ਰਮਜ਼ੀ ਕਹਾਣੀਆਂ ਕਿਤਾਬ ਦੇ ਵਿੱਚੋਂ ਇੱਕ ਕਹਾਣੀ ਦਾ ਸਿਰਲੇਖ ਹੈ ਰੱਬ ਜੀ ਦਾ ਸੁਭਾਅ। ਇਹ ਕਹਾਣੀ ਸ਼ੁਰੂ ਹੁੰਦੀ ਹੈ ਇੱਕ ਮੁਸਲਮਾਨ ਮਹਾਤਮਾ ਤੋਂ। ਇੱਕ ਮੁਸਲਮਾਨ ਮਹਾਤਮਾ ਤਦ ਤੱਕ ਰੋਟੀ ਨਹੀਂ ਸਨ ਖਾਂਦੇ ਜਦ ਤੱਕ ਉਹਨਾਂ ਨਾਲ ਬੈਠ ਕੇ ਕੋਈ ਖਾਣ ਵਾਲਾ ਮਹਿਮਾਨ ਨਾ ਹੋਵੇ। ਸਾਰੇ ਦੇਸ਼ ਵਿੱਚ ਪ੍ਰਸਿੱਧ ਹੋਣ ਕਰਕੇ ਆਮ ਤੌਰ 'ਤੇ ਆਪ ਦੇ ਪਾਸ ਕੋਈ ਨਾ ਕੋਈ ਮਹਿਮਾਨ ਆਇਆ ਹੀ ਰਹਿੰਦਾ ਸੀ, ਪਰ ਕਦੀ ਐਸਾ ਵੀ ਹੁੰਦਾ ਕਿ ਘਰ ਕੋਈ ਵੀ ਮਹਿਮਾਨ ਨਾ ਹੋਵੇ। ਐਸੀ ਹਾਲਤ ਵਿੱਚ ਮਹਾਤਮਾ ਘਰੋਂ ਬਾਹਰ ਨਿਕਲ ਜਾਂਦੇ ਅਤੇ ਕਿਸੇ ਰਾਹੀ ਮੁਸਾਫਿਰ ਨੂੰ ਸੜਕ ਤੋਂ ਬੁਲਾ ਕੇ ਲਿਆਉਂਦੇ ਅਤੇ ਉਸ ਨੂੰ ਆਪਣੇ ਨਾਲ ਰੋਟੀ ਜ਼ਰੂਰ ਖਵਾਉਂਦੇ। ਇੱਕ ਵਾਰ ਰੋਟੀ ਖਾਣ ਵੇਲੇ ਘਰ ਵਿੱਚ ਕੋਈ ਮਹਿਮਾਨ ਨਾ ਹੋਣ ਕਰਕੇ ਮਹਾਤਮਾ ਘਰੋਂ ਬਾਹਰ ਜਾ ਕੇ ਸੜਕ ਉੱਤੇ ਲੰਘ ਰਹੇ ਕਿਸੇ ਇੱਕ ਗਰੀਬ ਬੁੱਢੇ ਨੂੰ ਨਾਲ ਲੈ ਆਏ ਅਤੇ ਘਰ ਲਿਆ ਕੇ ਉਸ ਨੂੰ ਰੋਟੀ ਖਾਣ ਵਾਸਤੇ ਪ੍ਰੇਰਿਆ। ਪਹਿਲੋਂ ਤਾਂ ਬੁੱਢਾ ਰੋਟੀ ਖਾਣ ਵਾਸਤੇ ਨਾ ਮੰਨੇ, ਪਰ ਬਹੁਤਾ ਜ਼ੋਰ ਦੇਣ ਉੱਤੇ ਉਸਨੇ ਮਹਾਤਮਾ ਦੇ ਨਾਲ ਦਸਤਰਖਾਨ 'ਤੇ ਬੈਠ ਕੇ ਰੋਟੀ ਖਾਣੀ ਪ੍ਰਵਾਨ ਕਰ ਲਿੱਤੀ। ਜਦ ਦਸਤਰਖਾਨ ਵਿਛ ਗਿਆ ਤੇ ਸਭ ਖਾਣੇ ਦਸਤਰਖਾਨ 'ਤੇ ਰੱਖੇ ਗਏ ਤਾਂ ਮਹਾਤਮਾ ਨੇ ਹੱਥ ਜੋੜ ਕੇ ਸ਼ੁਕਰੀਏ ਵਜੋਂ ਖੁਦਾ ਅੱਗੇ ਦੁਆ ਪ੍ਰਾਰਥਨਾ ਕੀਤੀ, ਪਰ ਉਹ ਬੁੱਢਾ ਉਸੇ ਤਰ੍ਹਾਂ ਬੈਠਾ ਰਿਹਾ ਅਤੇ ਮਹਾਤਮਾ ਦੀ ਦੁਆ ਵਿੱਚ ਸ਼ਾਮਲ ਨਾ ਹੋਇਆ। ਮਹਾਤਮਾ ਨੇ ਆਖਿਆ, ਮੇਰੇ ਦੋਸਤ, ਖਾਣੇ ਤੋਂ ਪਹਿਲੇ ਖੁਦਾ ਦਾ ਸ਼ੁਕਰ ਕਰਨਾ ਚਾਹੀਦਾ ਹੈ। ਤੂੰ ਵੀ ਖੁਦਾ ਦਾ ਸ਼ੁਕਰ ਕਰ ਤਾਂ ਕਿ ਅਸੀਂ ਇਕੱਠੇ ਖਾਣਾ ਸ਼ੁਰੂ ਕਰੀਏ। ਬੁੱਢੇ ਨੇ ਮਹਾਤਮਾ ਨੂੰ ਗੁੱਸੇ ਹੋ ਕੇ ਜਵਾਬ ਦਿੱਤਾ ਕਿ ਆਪ ਨੇ ਖਾਣਾ ਖਿਲਾਣਾ ਹੈ ਤਾਂ ਖਿਲਾਓ, ਮੈਂ ਖੁਦਾ ਦਾ ਨਾ ਕਦੀ ਪਿੱਛੇ ਸ਼ੁਕਰ ਕੀਤਾ ਹੈ, ਨਾ ਕਦੀ ਅੱਗੇ ਨੂੰ ਸ਼ੁਕਰ ਕਰਨ ਲਈ ਤਿਆਰ ਹਾਂ। ਇਹ ਗੱਲ ਸੁਣ ਕੇ ਮਹਾਤਮਾ ਬੜੇ ਹੈਰਾਨ ਹੋਏ ਅਤੇ ਆਖਣ ਲੱਗੇ, ਮੀਆਂ, ਤੈਨੂੰ ਇਸ ਤਰ੍ਹਾਂ ਨਹੀਂ ਕਹਿਣਾ ਚਾਹੀਦਾ। ਖੁਦਾ ਨੇ ਇਨਸਾਨ ਨੂੰ ਜੋ ਨਿਆਮਤਾਂ ਤੇ ਦਾਤਾਂ ਬਖਸ਼ੀਆਂ ਹਨ, ਉਹਨਾਂ ਦਾ ਇਨਸਾਨ ਨੂੰ ਹਰ ਵਕਤ ਸ਼ੁਕਰਗੁਜ਼ਾਰ ਰਹਿਣਾ ਚਾਹੀਦਾ ਹੈ। ਬੁੱਢੇ ਨੇ ਆਖਿਆ, ਦੇਖੋ ਜੀ, ਆਪ ਨੇ ਮੈਨੂੰ ਖਾਣਾ ਖਿਲਾਉਣ ਵਾਸਤੇ ਨਾਲ ਲਿਆਂਦਾ ਸੀ, ਨਾ ਕਿ ਖੁਦਾ ਦਾ ਸ਼ੁਕਰ ਕਰਾਉਣ ਵਾਸਤੇ ਅਤੇ ਉਪਦੇਸ਼ ਦੇਣ ਵਾਸਤੇ। ਖਾਣਾ ਖਿਲਾਉਣਾ ਹੈ ਤਾਂ ਖਵਾਓ, ਨਹੀਂ ਖਵਾਉਣਾ ਤਾਂ ਮੈਂ ਨਾ ਪਾਓ, ਮੈਂ ਖੁਦਾ ਦਾ ਸ਼ੁਕਰ ਕਦੇ ਨਹੀਂ ਕਰਨਾ। ਮਹਾਤਮਾ ਨੇ ਕਿਹਾ, ਮੀਆਂ, ਤੂੰ ਕੈਸੇ ਕੁਫਰ ਦੇ ਕਲਮੇ ਮੂੰਹੋਂ ਪਿਆ ਕੱਢਦਾ ਹੈ? ਖੁਦਾ ਨੇ ਤੇਰਾ ਕੀ ਵਿਗਾੜਿਆ ਜੋ ਤੂੰ ਉਸ 'ਤੇ ਇਤਨਾ ਨਾਰਾਜ਼ ਹੈ? ਖੁਦਾ ਦਾ ਤਾਂ ਹਰ ਹਾਲਤ ਵਿੱਚ ਇਨਸਾਨ ਨੂੰ ਸ਼ੁਕਰ ਕਰਨਾ ਚਾਹੀਦਾ ਹੈ। ਇਹ ਗੱਲ ਸੁਣ ਬੁੱਢਾ ਗੁੱਸੇ ਵਿੱਚ ਆ ਗਿਆ ਅਤੇ ਆਖਣ ਲੱਗਾ, ਤੂੰ ਮੈਨੂੰ ਉਸ ਦਾ ਸ਼ੁਕਰ ਕਰਨ ਲਈ ਆਖਦਾ ਹੈ ਜਿਸ ਨੇ ਦੁਨੀਆ ਵਿੱਚ ਮੌਤ ਵਰਗੀ ਬੁਰੀ ਚੀਜ਼ ਬਣਾਈ।
ਜੋ ਕਿਸੇ ਵੱਡੇ ਛੋਟੇ ਨੂੰ ਨਹੀਂ ਛੱਡਦੀ, ਜਿਸ ਨੇ ਦੁਨੀਆ ਵਿੱਚ ਬਿਮਾਰੀਆਂ ਤੇ ਦੁੱਖ ਪੈਦਾ ਕੀਤੇ, ਜਿਸ ਨੇ ਸਾਰੇ ਇਨਸਾਨਾਂ ਨੂੰ ਤੰਗ ਕਰ ਰੱਖਿਆ, ਜਿਸ ਖੁਦਾ ਨੇ ਦੁਨੀਆ ਵਿੱਚ ਇਤਨੀਆਂ ਮਾੜੀਆਂ ਚੀਜ਼ਾਂ ਪੈਦਾ ਕਰਕੇ ਇਨਸਾਨ ਨੂੰ ਦੁਖੀ ਤੇ ਲਾਚਾਰ ਬਣਾਇਆ ਹੋਵੇ, ਤੂੰ ਮੈਨੂੰ ਐਸੇ ਜ਼ਾਲਮ ਅਨਿਆਈ ਖੁਦਾ ਦਾ ਸ਼ੁਕਰ ਕਰਨ ਲਈ ਆਖਦਾ ਹੈ? ਮੈਂ ਖੁਦਾ ਦਾ ਸ਼ੁਕਰ ਕਦੀ ਨਹੀਂ ਕਰਾਂਗਾ। ਖੁਦਾ ਦੀ ਇਤਨੀ ਹਤਕ ਹੁੰਦੀ ਦੇਖ ਕੇ ਮਹਾਤਮਾ ਨੂੰ ਵੀ ਜੋਸ਼ ਆ ਗਿਆ ਅਤੇ ਉਸਨੇ ਆਪਣੇ ਨੌਕਰਾਂ ਨੂੰ ਹੁਕਮ ਦਿੱਤਾ ਕਿ ਉਸ ਬੁੱਢੇ ਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦੇਣ। ਰਾਤ ਨੂੰ ਮਹਾਤਮਾ ਇਬਾਦਤ ਸਿਮਰਨ ਵੇਲੇ ਜਦੋਂ ਖੁਦਾ ਦੀ ਹਜ਼ੂਰੀ ਵਿੱਚ ਹਾਜ਼ਰ ਹੋਏ ਤਾਂ ਮਹਾਤਮਾ ਨੂੰ ਖੁਦਾ ਨੇ ਆਖਿਆ, ਤੂੰ ਅੱਜ ਮੇਰੇ ਇੱਕ ਬੰਦੇ ਨੂੰ ਭੁੱਖਾ ਘਰੋਂ ਕਿਉਂ ਕੱਢ ਦਿੱਤਾ? ਮਹਾਤਮਾ ਨੇ ਖੁਦਾ ਅੱਗੇ ਹੱਥ ਜੋੜ ਕੇ ਆਖਿਆ, ਯਾ ਖੁਦਾ, ਉਹ ਬੁੱਢਾ ਤਾਂ ਬੜਾ ਕਾਫਰ ਸੀ। ਮੈਂ ਉਸ ਨੂੰ ਖਾਣੇ ਤੋਂ ਪਹਿਲਾਂ ਤੇਰਾ ਸ਼ੁਕਰ ਕਰਨ ਵਾਸਤੇ ਆਖਿਆ ਤਾਂ ਉਸਨੇ ਨਾ ਕੇਵਲ ਤੇਰਾ ਸ਼ੁਕਰ ਕਰਨ ਤੋਂ ਹੀ ਇਨਕਾਰ ਕੀਤਾ, ਸਗੋਂ ਤੈਨੂੰ ਗਾਲਾਂ ਕੱਢੀਆਂ। ਕਹਿਣ ਲੱਗਾ ਕਿ ਨਾ ਮੈਂ ਕਦੇ ਪਿੱਛੇ ਖੁਦਾ ਦਾ ਸ਼ੁਕਰ ਕੀਤਾ, ਨਾ ਅੱਗੇ ਨੂੰ ਕਦੀ ਕਰਾਂਗਾ। ਖੁਦਾ ਨੇ ਹੱਸ ਕੇ ਮਹਾਤਮਾ ਨੂੰ ਪੁੱਛਿਆ, ਉਸ ਬੰਦੇ ਦੀ ਤੇਰੇ ਖਿਆਲ ਵਿੱਚ ਕਿਤਨੀ ਉਮਰ ਹੋਵੇਗੀ? ਮਹਾਤਮਾ ਜੀ ਨੇ ਕਿਹਾ, ਜੀ ਕਰੀਬਨ 60-70 ਸਾਲ ਦੀ। ਖੁਦਾ ਨੇ ਕਿਹਾ, ਕੀ ਉਹ ਕਹਿੰਦਾ ਸੀ ਕਿ ਉਸਨੇ ਪਿੱਛੇ ਸਾਰੀ ਉਮਰ ਵਿੱਚ ਮੇਰਾ ਕਦੀ ਸ਼ੁਕਰ ਨਹੀਂ ਕੀਤਾ? ਮਹਾਤਮਾ ਨੇ ਕਿਹਾ, ਹਾਂਜੀ, ਇੱਕ ਵਾਰੀ ਨਹੀਂ, ਉਸਨੇ ਕਈ ਵਾਰੀ ਇਹ ਆਖਿਆ ਕਿ ਨਾ ਮੈਂ ਕਦੀ ਪਿੱਛੇ ਖੁਦਾ ਦਾ ਸ਼ੁਕਰ ਕੀਤਾ ਹੈ, ਨਾ ਮੈਂ ਕਦੇ ਅੱਗੇ ਨੂੰ ਕਰਾਂਗਾ। ਐਸੇ ਖਰਾਬ ਆਦਮੀ ਨੂੰ ਮੈਂ ਰੋਟੀ ਖਵਾਏ ਬਗੈਰ ਹੀ ਨੌਕਰਾਂ ਪਾਸੋਂ ਧੱਕੇ ਮਰਵਾ ਕੇ ਘਰੋਂ ਬਾਹਰ ਕਢਵਾ ਦਿੱਤਾ। ਖੁਦਾ ਨੇ ਕਿਹਾ, ਤੂੰ ਚੰਗਾ ਨਹੀਂ ਕੀਤਾ। ਤੂੰ ਮੇਰੀ ਸ੍ਰਿਸ਼ਟੀ ਦੇ ਇੱਕ ਜੀਵ ਨੂੰ ਭੁੱਖਿਆਂ ਘਰੋਂ ਬਾਹਰ ਕੱਢ ਕੇ ਮੈਨੂੰ ਦੁਖਾਇਆ ਹੈ। ਮਹਾਤਮਾ ਨੇ ਕਿਹਾ, ਖੁਦਾਵੰਦ, ਮੈਂ ਉਸ ਦਾ ਆਪ ਸੰਬੰਧੀ ਇਤਨਾ ਬਕਵਾਸ ਸੁਣ ਕੇ ਵੀ ਉਸ ਨੂੰ ਰੋਟੀ ਕਿਵੇਂ ਖਵਾ ਸਕਦਾ ਸਾਂ? ਖੁਦਾ ਨੇ ਹੱਸ ਕੇ ਕਿਹਾ, ਮੈਂ ਉਸ ਪਾਸੋਂ 70 ਸਾਲ ਗਾਲਾਂ ਸੁਣ ਕੇ ਹਰ ਰੋਜ਼ ਦਿਨ ਰਾਤ ਉਸ ਨੂੰ ਰੋਟੀ ਦਿੱਤੀ ਹੈ ਤੇ ਤੂੰ ਇੱਕ ਡੰਗ ਵੀ ਨਾ ਦੇ ਸਕਿਓ। ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ, ਜੀਅ ਸਗਲ ਕੋ ਦੇ ਦਾਨ। ਰਹਾਉ। ਤੂੰ ਕਾਹੇ ਡੋਲਹਿ ਪ੍ਰਾਣੀਆਂ, ਤੁਧ ਰਾਖੈਗਾ ਸਿਰਜਣਹਾਰ। ਜਿਨ ਪੈਦਾਇਸ ਤੂੰ ਕੀਆ, ਸੋਈ ਦੇ ਆਧਾਰ। ਜਿਨ ਉਪਾਈ ਮੇਦਨੀ, ਸੋਈ ਕਰਦਾ ਸਾਰ। ਘਟ ਘਟ ਮਾਲਕ ਦਿਲਾ ਕਾ, ਸੱਚਾ ਪਰਵਰਦਗਾਰ।